ਕੀ ਜਿਹੜੀ ਸਾਰੀ ਘਟਨਾ ਹੋਈ ਹੈ ਇਹਦੀ?
ਇਹ ਸਰ ਜੀ ਹਲਦੀ ਚੁਆਇਸ ਦੀ ਗੱਡੀ ਆ। ਮੈਂ ਚਿਕਸ ਲੈ ਕੇ ਜਾ ਰਿਹਾ ਹਾਂ ਬ੍ਰਹਮਪੁਰ ਰਾਮਪੁਰੇ, ਤੇ ਰਾਤ ਮੈਂ ਆ ਰਿਹਾ ਹਾਂ ਤੇ ਆ ਕਿੱਕਰ ਬਹੁਤ ਡਾਊਨ ਸੀ।
ਕਿਹੜੀ ਸਾਈਡ ਤੋਂ ਆ ਰਹੇ ਸੀ?
ਮੈਂ ਇੱਧਰ ਆ ਰਿਹਾ ਹਾਂ ਕਲਾਨੌਰ ਸਾਈਡ ਤੋਂ।
ਤੇ ਕਿੱਥੇ ਜਾਣਾ ਕਿੱਥੇ ਸੀ?
ਮੈਂ ਬ੍ਰਹਮਪੁਰ ਜਾਣਾ ਸੀ ਜੀ।
ਬ੍ਰਹਮਪੁਰ, ਠੀਕ ਹੈ।
ਹਾਂਜੀ।
ਤੇ ਕੀ ਅਹ, ਮਾਲ ਕੀ ਸੀਗਾ ਗੱਡੀ 'ਚ?
ਮਾਲ ਚਿਕਸ ਜੀ, ਹਲਦੀ ਚੁਆਇਸ ਦਾ।
ਹਾਂ, ਠੀਕ ਹੈ।
ਹਾਂਜੀ।
ਤੇ ਕੀ ਹੋਈ ਕੀ ਘਟਨਾ ਸਾਰੀ?
ਘਟਨਾ ਸਾਰਾ ਕਿੱਕਰ ਬਹੁਤ ਡਾਊਨ ਸੀ ਤੇ ਅੱਗੋਂ ਕਾਰ ਆ ਰਹੀ ਸੀ ਬਹੁਤ ਤੇਜ਼, ਤੇ ਮੈਂ ਕਾਰ ਨੂੰ ਬਚਾਉਣ ਦੇ ਚੱਕਰ 'ਚ ਗੱਡੀ ਥੋੜੀ ਜਿਹੀ ਠਾਂ ਲਾਉਣ ਲੱਗਾ ਤੇ ਮੇਰੀ ਗੱਡੀ ਕਿੱਕਰ ਨਾਲ ਖਹਿ ਗਈ, ਤੇ ਕਿੱਕਰ ਨਾਲ ਖਹਿ ਕੇ ਗੱਡੀ ਜਿਹੜੀ ਆ ਉਹ ਇੱਧਰ ਨੂੰ ਘੁੰਮ ਗਈ ਨਹਿਰ ਵੱਲ ਨੂੰ, ਤੇ ਗੱਡੀ ਨਹਿਰ 'ਚ ਚਲ ਗਈ ਸਰ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ ਲਗਭਗ?
ਇਹ ਨੌਂ ਸਵਾ ਨੌਂ ਦਾ ਟਾਈਮ ਹੈ। ਹਾਂਜੀ ਹਾਂਜੀ।
ਤੇ ਇਹ ਹੁਣ ਕਿੰਨਾ ਕੁ ਨੁਕਸਾਨ ਜਿਹੜਾ ਲਗਭਗ ਹੋਇਆ ਤੁਹਾਡਾ ਜਿਹੜਾ ਇੱਥੇ?
ਨੁਕਸਾਨ ਸਰ ਚਿਕਸ ਦਾ ਵੀ ਹੋਇਆ ਮੇਰਾ ਤੇ ਗੱਡੀ ਦਾ ਵੀ ਨੁਕਸਾਨ ਹੋਇਆ। ਹਾਂਜੀ।
ਉਸ ਤਰ੍ਹਾਂ ਕੋਈ ਅਹ, ਸ- ਸੱਟਾਂ ਸੁੱਟਾਂ ਤਾਂ ਨਹੀਂ ਲੱਗੀਆਂ ਕੋਈ?
ਨਹੀਂ, ਸੱਟ ਨਹੀਂ ਨਹੀਂ ਸਰ, ਥੋੜੀ ਜਿਹੀ ਲੱਤ 'ਚ।
ਤੇ ਕਾਰ ਚਾਲਕ ਜਿਹੜਾ ਸੀਗਾ ਉਹ ਫਰਾਰ ਹੋ ਗਿਆ?
ਕਾਰ ਚਾਲਕ ਸਰ ਪਹਿਲਾਂ ਖਲੋਤਾ ਰਿਹਾ ਤੇ ਜਦੋਂ ਉਹ ਵੀਰ ਹੋਣੀ ਦੂਜੇ ਭੱਜ ਕੇ ਆਏ ਤਾਂ ਉਹਨੇ ਗੱਡੀ ਭਜਾ ਲਈ। ਹਾਂਜੀ।
ਤੇ ਕਿੰਨੇ ਕੁ ਵਜੇ ਦਾ ਸਮਾਂ ਸੀ ਲਗਭਗ?
ਇਹ ਅੱਠ ਨੌਂ ਦੇ ਕਰੀਬ ਹੀ। ਹਾਂਜੀ।
ਤੇ ਕੀ ਮੰਗ ਕੀ ਕਰਦੇ ਹੋ ਹੁਣ ਪ੍ਰਸ਼ਾਸਨ ਕੋਲ ਤੁਹਾਡੇ ਵੱਲੋਂ?
ਪ੍ਰਸ਼ਾਸਨ ਕੋਲ ਸਾਰਾ ਕਿੱਕਰ ਵੱਢੀ ਹੋਣੀ ਚਾਹੀਦੀ ਹੈ ਤਾਂ ਸਾਨੂੰ ਵੀ ਕੋਈ ਇਨਸਾਫ ਮਿਲਣਾ ਚਾਹੀਦਾ ਗੱਡੀ ਦਾ ਵੀ। ਹਾਂਜੀ, ਮਾਲ ਦਾ ਨੁਕਸਾਨ ਹੋ ਗਿਆ।
ਮਾਲ ਦਾ ਨੁਕਸਾਨ ਹੋ ਗਿਆ।
ਸਾਰੀ ਘਟਨਾ ਸੀਗੀ ਔਰ ਕੀ ਮੰਗ ਹੈ ਤੁਹਾਡੇ ਵੱਲੋਂ ਜਿਹੜੀ ਪ੍ਰਸ਼ਾਸਨ?
ਮੈਂ ਜੀ ਗਗਨਦੀਪ ਸਿੰਘ ਮੇਰਾ ਨਾਮ ਹੈ, ਇੱਕ ਮੈਂ ਪੋਲਟਰੀ ਫਾਰਮਰ ਆ।
ਜੀ।
ਇਹ ਰਾਤ ਅਜਨਾਲਾ ਤੋਂ ਹੈਲਦੀ ਚੋਇਸ ਦੀ ਚਿਕਸ ਦੀ ਗੱਡੀ, ਇੱਕ ਦਿਨ ਦਾ ਬੱਚਾ ਸੀਗਾ, ਚੂਜ਼ਾ ਸੀਗਾ ਇਹਦੇ ਵਿੱਚ, ਉਹ ਲੈ ਕੇ ਬ੍ਰਹਮਪੁਰ ਦੇ ਰਾਮਪੁਰ ਇੱਕ ਫਾਰਮ ਤੇ ਛੱਡਣ ਜਾ ਰਿਹਾ ਸੀਗਾ ਤੇ ਰਾਤ ਹਨੇਰੀ ਵਿੱਚ ਅਗਲੇ ਤਰਫ ਤੋਂ ਗੱਡੀ ਆ ਰਹੀ ਸੀਗੀ, ਇਸ ਤਰਫ ਸੇ ਜਾ ਰਹੀ ਸੀਗੀ ਆਪਣੀ ਟਰੱਕ ਜਾ ਰਿਹਾ ਸੀਗਾ ਤੇ ਆ ਕਿੱਕਰ ਦੇ ਕਰਕੇ ਥੋੜੀ ਜਿਹੀ ਬਾਡੀ ਲੱਗਣ ਨਾਲ ਹੀ ਗੱਡੀ ਸਾਰੀ ਇੱਧਰ ਨੂੰ ਪਲਟ ਗਈ ਹੈ, ਵਿੱਚ ਚਲੀ ਗਈ ਹੈ ਨਹਿਰ ਦੇ, ਔਰ ਜਿਹਦੇ ਕਰਕੇ ਵਿੱਚ ਨੌਂ ਦਸ ਲੱਖ ਦਾ ਮਾਲ ਸੀਗਾ, ਜਿਹਦੇ ਵਿੱਚੋਂ ਸੱਤਰ ਪਰਸੈਂਟ ਦੇ ਕਰੀਬ ਜਿਹੜਾ ਬੱਚਾ ਆ ਉਹ ਮਰ ਗਿਆ, ਔਰ ਜਿਹੜਾ ਥੋੜਾ ਬਹੁਤਾ ਬਚਿਆ ਉਹ ਵੀ ਮਰ- ਸਮਝ ਲਓ ਕਿ ਬਚਣਾ ਨਹੀਂ। ਹਾਂਜੀ, ਔਰ ਇਸ ਬਾਰੇ ਪ੍ਰਸ਼ਾਸਨ ਨੂੰ ਬਹੁਤ ਵਾਰ ਕੰਪਲੇਂਟਾਂ ਕੀਤੀਆਂ, ਉਹਨਾਂ ਨੇ ਵੀ ਕਿਹਾ ਕਿ ਅਸੀਂ ਉੱਪਰ ਲਿਖਤੀ ਕੰਪਲੇਂਟ ਪਾਤੀ, ਪਰ ਅਜੇ ਤੱਕ ਪ੍ਰਸ਼ਾਸਨ ਨੇ ਇਹਦਾ ਕੋਈ ਹੱਲ ਨਹੀਂ ਕੀਤਾ। ਇੱਥੋਂ ਤੱਕ ਕਿ ਇੱਕ ਦਸ ਰੁਪਏ ਦਾ ਕੋਈ ਰਿਫਲੈਕਟਰ ਵੀ ਨਹੀਂ ਲਾ ਸਕਦੇ ਇਸ ਕਿੱਕਰ ਉੱਤੇ ਕਿ ਜਿਹੜਾ ਕੋਈ ਦੂਰੋਂ ਦੇਖ ਕੇ ਦੱਸ ਸਕੇ ਕਿ ਕੋਈ ਹਨਾ ਸੜਕ ਨੂੰ ਡੱਕਣ ਵਾਸਤੇ ਕੋਈ ਅਹ, ਕੋਈ ਰੋ- ਅਹ, ਆਪਣਾ ਦਰਖਤ ਆ। ਇਹਨਾਂ ਨਾ ਕੋਈ ਰਿਫਲੈਕਟਰ ਲਾਇਆ ਆ। ਔਰ ਕਈ ਵਾਰ ਇੱਥੇ ਗੰਨੇ ਦੀਆਂ ਟਰਾਲੀਆਂ ਵੀ ਪਲਟੀਆਂ ਨੇ, ਗੰਨਾ ਨੁਕਸਾਨ ਹੋਇਆ ਫਾਰਮਰਸ ਦਾ ਵੀ, ਤੇ ਪ੍ਰਸ਼ਾਸਨ ਇੱਥੇ ਸੁੱਤਾ ਪਿਆ ਆ। ਅੱਜ ਵੀ ਉਹਨਾਂ ਨੂੰ ਫੋਨ ਕੀਤਾ ਤੇ ਉੱਪਰ ਤੋਂ ਉੱਪਰ ਦਾ ਨੰਬਰ ਦੇਈ ਜਾਂਦੇ ਆ, ਜਦੋਂ ਕਿ ਕਈ ਵਾਰ ਅੱਗੇ ਵੀ ਸੇਮ ਹੀ ਹੱਲ ਹੋਇਆ ਵਾ, ਕੋਈ ਹਾਲਾਤ ਦਾ ਹੱਲ ਨਹੀਂ ਹੋਇਆ। ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਇਹਦੇ ਵੱਲ ਧਿਆਨ ਦੇਵੇ। ਨਵੀਂ ਸੜਕ ਬਣੀ ਆ ਪਰ ਦਰਖਤ ਦਾ ਕਿਸੇ ਨੂੰ ਕੋਈ ਧਿਆਨ ਨਹੀਂ ਕਿ ਜਿਹਨੇ ਸੱਤਰ ਪਰਸੈਂਟ ਸੜਕ ਨੂੰ ਮੱਲਿਆ ਆ। ਸਾਡੀ ਬੇਨਤੀ ਹੈ ਕਿ ਪ੍ਰਸ਼ਾਸਨ ਦਾ ਜਲਦ ਤੋਂ ਜਲਦ ਹੱਲ ਕਰੇ ਔਰ ਲੋਕਾਂ ਨੂੰ ਜਾਨੀ ਅਤੇ ਮਾਲੀ ਨੁਕਸਾਨ ਤੋਂ ਬਚਾਇਆ ਜਾ ਸਕੇ। ਮਿਹਰਬਾਨੀ।
ਆਇਆ ਆਪਣਾ ਔਰ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਪਰਮਿੰਦਰ ਸਿੰਘ ਆ, ਮੈਂ ਬਾਊਪੁਰ ਅਫਗਾਨਾ ਦਾ ਰਹਿਣ ਵਾਲਾ ਹਾਂ।
ਇਹ ਗੰਨੇ ਦੀ ਟਰਾਲੀਆਂ ਵੀ ਆਉਂਦੀਆਂ, ਇਹ ਨੁਕਸਾਨ ਬਹੁਤ ਕਰਦਾ ਹੈ ਤੇ ਇਹ ਇਹਨੂੰ ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ, ਇਹ ਵਢਾਉਣਾ ਚਾਹੀਦਾ ਹੈ। ਵੀਰ ਦਾ ਵੀ ਨੁਕਸਾਨ ਹੋਇਆ, ਇਹ ਰਾਤੀ ਆ ਰਿਹਾ ਆ ਰਿਹਾ ਸੀ ਤੇ ਅੱਗੋਂ ਕਿੱਕਰ ਦਿਖਿਆ ਨਹੀਂ, ਹਨੇਰੀ ਬਹੁਤ ਹੀ ਦਿਖਿਆ ਨਹੀਂ। ਇਹ ਨੁਕਸਾਨ ਬਹੁਤ ਕਰਦਾ ਹੈ ਤੇ ਇਹਨੂੰ ਚਾਹੇ ਪ੍ਰਸ਼ਾਸਨ ਨੂੰ ਚਾਹੀਦਾ ਹੈ, ਇਹ ਵਢਾਉਣਾ ਚਾਹੀਦਾ ਹੈ।